ਆਮ ਤੌਰ ਤੇ ਭਾਰਤ ਵਿੱਚ ਦੇਖਿਆ ਜਾਂਦਾ ਕਿ ਇੱਥੇ ਜੇਲ੍ਹਾਂ ਤੇ ਕੈਦੀਆਂ ਦੀ ਹਾਲਤ ਕੋਈ ਬਹੁਤੀ ਠੀਕ ਨਹੀਂ ਹੈ। ਕਈ ਥਾਵਾਂ ਤੇ ਜੇਲ੍ਹਾਂ ਵਿੱਚ ਕੈਦੀਆਂ ਦੀ ਗਿਣਤੀ ਜ਼ਿਆਦਾ ਹੈ ਤੇ ਜੇਲ੍ਹਾਂ ਵਿੱਚ ਜਗ੍ਹਾ ਘੱਟ ਹੈ। ਪੰਦਰਾਂ ਸੌ ਕੈਦੀਆਂ ਦੀ ਜੇਲ੍ਹ ਵਿੱਚ ਤਿੰਨ ਤਿੰਨ ਹਜ਼ਾਰ ਕੈਦੀ ਤਾੜੇ ਹੋਏ ਹੁੰਦੇ ਹਨ। ਪਰ ਭਾਰਤ ਵਿੱਚ ਇੱਕ ਅਜਿਹੀ ਜੇਲ੍ਹ ਵੀ ਹੈ ਜਿੱਥੇ ਸਿਰਫ ਇੱਕੋ ਕੈਦੀ ਹੈ ਅਤੇ ਇਹ ਜੇਲ੍ਹ ਵੀ ਵੱਡੇ ਕਿਲ੍ਹੇ ਵਾਂਗ ਹੈ, ਉਹ ਵੀ ਪਾਣੀ ਦੇ ਵਿਚਕਾਰ। ਇਹ ਜੇਲ੍ਹ ਪਾਨੀਕੋਟਾ ਦੀਪ ਵਿੱਚ ਹੈ ਜੋ ਕਿ ਸਮੁੰਦਰ ਵਿੱਚ ਹੈ। ਇਹ ਦੀਪ ਦਮਨ ਦਿਓ ਦੀਪ ਦਾ ਹਿੱਸਾ ਹੈ। ਇੱਥੇ ਕਿਸ਼ਤੀ ਰਾਹੀਂ ਜਾਇਆ ਜਾ ਸਕਦਾ ਹੈ। ਇਸ ਜੇਲ੍ਹ ਵਿੱਚ ਖਾਸ ਗੱਲ ਇਹ ਹੈ ਕਿ ਇੱਥੇ ਸਿਰਫ ਇੱਕ ਹੀ ਕੈਦੀ ਬੰਦ ਹੈ ਜਿਸ ਦਾ ਨਾਮ ਹੈ ਦੀਪਕ ਕਾਂਜੀ। ਸਮੁੰਦਰ ਦੇ ਵਿਚਕਾਰ ਬਣੀ ਇਹ ਕਿਲ੍ਹਾਨੁਮਾ ਜੇਲ੍ਹ ਦੇਖਣ ਵਿੱਚ ਬਹੁਤ ਹੀ ਸੋਹਣੀ ਹੈ। ਆਜ਼ਾਦੀ ਤੋਂ ਪਹਿਲਾਂ ਇਹ ਜੇਲ੍ਹ ਪੁਰਤਗਾਲ ਕਲੋਨੀ ਵਿੱਚ ਆਉਂਦੀ ਸੀ। ਇਸ ਜੇਲ੍ਹ ਵਿੱਚ ਬੰਦ ਕੈਦੀ ਦੀਪਕ ਕਾਂਜੀ ਆਪਣੀ ਘਰਵਾਲੀ ਦੇ ਕਤਲ ਵਿੱਚ ਕੈਦ ਹੈ। ਕੈਦੀ ਵਜੋਂ ਦੀਪਕ ਦੀ ਸੁਰੱਖਿਆ ਲਈ ਜੇਲ੍ਹ ਵਿੱਚ ਸੱਤ ਸਿਪਾਹੀ ਅਤੇ ਇੱਕ ਜੇਲਰ ਦੀ ਤਾਇਨਾਤੀ ਕੀਤੀ ਗਈ ਹੈ। ਸਭ ਦੀ ਡਿਊਟੀ ਸ਼ਿਫਟਾਂ ਵਿੱਚ ਚੱਲਦੀ ਹੈ। ਕੁਝ ਸਾਲ ਪਹਿਲਾਂ ਇੱਥੇ ਸੱਤ ਕੈਦੀ ਸਨ, ਜਿਨ੍ਹਾਂ ਵਿੱਚ ਦੋ ਔਰਤ ਕੈਦੀ ਵੀ ਸਨ। ਉਹਨਾਂ ਵਿੱਚੋਂ ਦੀਪਕ ਨੂੰ ਛੱਡ ਕੇ ਬਾਕੀਆਂ ਨੂੰ ਗੁਜਰਾਤ ਦੀ ਅਮਰੇਲੀ ਜੇਲ੍ਹ ਵਿੱਚ ਸ਼ਿਫਟ ਕਰ ਦਿੱਤਾ ਗਿਆ। ਦੀਪਕ ਵੀ ਇੱਥੇ ਕੁਝ ਸਮੇਂ ਦਾ ਹੀ ਮਹਿਮਾਨ ਹੈ ਅਤੇ ਉਸ ਨੂੰ ਵੀ ਕਿਸੇ ਹੋਰ ਜੇਲ੍ਹ ਵਿੱਚ ਜਲਦ ਹੀ ਭੇਜਿਆ ਜਾ ਰਿਹਾ ਹੈ, ਕਿਉਂਕਿ ਇਸ ਜੇਲ੍ਹ ਨੂੰ ਸਰਕਾਰ ਹੁਣ ਟੂਰਿਸਟ ਪਲੇਸ ਵਜੋਂ ਚਲਾਵੇਗੀ। ਨਾਲ ਹੀ ਦੱਸ ਦਈਏ ਕਿ ਇਸ ਜੇਲ੍ਹ ਵਿੱਚ ਜਿਸ ਬੈਰਕ ਵਿੱਚ ਦੀਪਕ ਰਹਿੰਦਾ ਹੈ, ਉਸ ਵਿੱਚ ਵੈਸੇ ਵੀਹ ਕੈਦੀਆਂ ਦੀ ਜਗ੍ਹਾ ਹੈ। ਦੀਪਕ ਦਾ ਰੋਟੀ ਪਾਣੀ ਇੱਥੋਂ ਇੱਕ ਰੈਸਟੋਰੈਂਟ 'ਚੋਂ ਆਉਂਦਾ ਹੈ। ਉਸ ਦੀ ਬੈਰਕ ਵਿੱਚ ਟੀਵੀ ਵੀ ਚੱਲਦਾ ਹੈ ਅਤੇ ਇੱਕ ਗੁਜਰਾਤੀ ਅਖਬਾਰ ਅਤੇ ਰਸਾਲਾ ਵੀ ਆਉਂਦਾ ਹੈ। ਇਸ ਤੋਂ ਇਲਾਵਾ ਉਹ ਸ਼ਾਮ ਚਾਰ ਵਜੇ ਤੋਂ ਛੇ ਵਜੇ ਤੱਕ ਦੋ ਸਿਪਾਹੀਆਂ ਦੀ ਮੌਜੂਦਗੀ ਵਿੱਚ ਬੈਰਕ ਤੋਂ ਬਾਹਰ ਟਹਿਲ ਵੀ ਸਕਦਾ ਹੈ। ਸੋ ਕਿਵੇਂ ਲੱਗੀ ਇਹ ਜਾਣਕਾਰੀ ਕਮੈਂਟ ਵਿੱਚ ਜ਼ਰੂਰ ਦੱਸਿਓ ਅਤੇ ਅਜਿਹੀਆਂ ਹੋਰ ਵੀਡੀਓ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ।